ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀ, ਗੁਰਦੁਆਰਿਆਂ ਦੇ ਸ਼ਰਧਾ ਦੇ ਉੱਤੇ। ਸ਼ਰਧਾ ਹੈ ਸੰਗਤ, ਜਿਹੜੀ ਸ਼ਰਧਾ ਇਹ ਦਿਮਾਗ ਦਾ ਵਿਸ਼ਾ ਨਹੀਂ, ਇਹ ਦਿਲ ਦਾ, ਹਿਰਦੇ ਦਾ ਵਿਸ਼ਾ ਹੈ। ਪਹਿਲੀ ਵਾਰ ਸਾਨੂੰ ਗੁਰੂ ਦੀ ਮਹਿਮਾ ਤੇ ਗੁਰੂ ਦੇ ਹੁਕਮ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਜਿਹੜਾ ਸਾਨੂੰ ਕੋਈ ਸੰਕੇਤ ਦੇ ਰਿਹਾ ਹੈ, ਉਪਦੇਸ਼ ਦੇ ਰਿਹਾ ਹੈ, ਹੁਕਮ ਕਰ ਰਿਹਾ ਹੈ, ਉਹ ਕੌਣ ਹੈ, ਉਹਦੀ ਕਰਨੀ ਕਮਾਈ ਕਿਹੋ ਜਿਹੀ, ਉਹਦੀ ਕਰਨੀ ਕਮਾਈ। ਜੇ ਗੁਰੂ ਸਾਨੂੰ ਉਦਾਂ ਹੀ ਕਹਿ ਦਿੰਦਾ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਸਾਨੂੰ ਇੰਨਾ ਵਿਸ਼ਵਾਸ ਨਹੀਂ ਬਣਨਾ ਸੀ। ਜਿਵੇਂ ਆਪਾਂ ਕੋਈ 150 ਬੰਦਾ ਖੜ੍ਹਾ ਹੋਵੇ ਨਾ, ਕੋਈ ਬੰਦਾ ਕਹੇ ਆਹ ਤੁਸੀਂ ਕੰਮ ਇਸ ਤਰ੍ਹਾਂ ਕਰੋ, ਤੁਸੀਂ ਐਂ ਕਿਉਂ ਨਹੀਂ ਕਰਦੇ, ਵਾਹ ਕਿਉਂ ਨਹੀਂ ਕਰਦੇ, ਫਿਰ ਆਪਾਂ ਪਤਾ ਕਿਉਂ ਕੀ ਸਵਾਲ ਕਰਦੇ ਹਾਂ ਵਿੱਚੋਂ ਵੀ ਆਹ ਬੰਦਾ ਕੌਣ ਹੈ ਜਿਹੜਾ ਬਹੁਤਾ ਬੋਲਦਾ ਹੈ। ਫਿਰ ਉਹਦਾ ਸਾਰਾ ਪਿਛੋਕੜ ਸੁਣਾਇਆ ਜਾਂਦਾ ਵੀ ਇਹਨੇ ਉੱਥੇ ਐਂ ਕੀਤਾ, ਐਂ ਕੀਤਾ, ਐਂ ਕੀਤਾ। ਫਿਰ ਜਦੋਂ ਉਹਦੇ ਬਾਰੇ ਗੱਲਾਂ ਦੱਸੀਆਂ ਜਾਂਦੀਆਂ ਨੇ, ਫਿਰ ਉਹਨੂੰ ਸੁਣਿਆ ਜਾਂਦਾ ਵੀ ਹਾਂ ਜੇ ਇਸ ਦਾ ਪਿਛਲਾ ਰਿਕਾਰਡ ਇਸ ਤਰ੍ਹਾਂ ਦਾ, ਇਹਨੂੰ ਸੁਣੋ। ਇਸ ਤਰ੍ਹਾਂ ਕਰਕੇ ਗੁਰੂ ਨੇ ਉਪਦੇਸ਼ ਕਰਨ ਤੋਂ ਪਹਿਲਾਂ ਨਾ ਸਾਨੂੰ ਬਹੁਤ ਕੁਝ ਕਰਕੇ ਦਿਖਾਇਆ ਵੀ ਤਾਂ ਕਿ ਗੁਰੂ ਦੇ ਸਰੀਰ ਉੱਤੇ, ਗੁਰੂ ਦੇ ਬਚਨਾਂ ਉੱਤੇ ਵਿਸ਼ਵਾਸ ਹੋਵੇ। ਅੱਛਾ, ਜਿਹਨੂੰ ਗੁਰੂ ਚੁਣਦਾ ਹੈ, ਹੁਣ ਇੱਦਾਂ ਮੰਨ ਲਓ ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਗ੍ਹਾ ਜਗ੍ਹਾ ਜਾ ਕੇ ਬਹੁਤ ਕੁਝ ਪ੍ਰਚਾਰ ਕੀਤਾ, ਰੱਬ ਦੇ ਰਾਹ ਤੇ ਦੁਨੀਆ ਲਾਈ, ਸੰਸਾਰ ਗੁਰੂ ਸਾਹਿਬ ਨਾਲ ਜੁੜ ਗਿਆ। ਉਹ ਸਾਰੇ ਜੁੜੇ ਹੋਇਆਂ ਨੂੰ ਵਿਸ਼ਵਾਸ ਸੀ ਕਿ ਗੁਰੂ ਨਾਨਕ ਪਾਤਸ਼ਾਹ ਕੋਈ ਐਵੇਂ ਨਹੀਂ ਮਾੜੇ ਮਾੜੇ ਧੂੜੀ ਗੱਲ ਹੈਗੀ। ਜੇ ਕੋਈ ਪੂਰਨ ਤੌਰ ਤੇ ਜਿਨ੍ਹਾਂ ਉੱਤੇ ਵਿਸ਼ਵਾਸ ਹੋ ਜੇ, ਜਦੋਂ ਉਹ ਕਿਸੇ ਬੰਦੇ ਨੂੰ ਚੁਣਦਾ ਹੈ, ਜਿਹਨੂੰ ਚੁਣਦਾ ਉਹ ਭਾਵੇਂ ਬਹੁਤਾ ਕੁਛ ਨਾ ਕੀਤਾ ਹੋਵੇ ਉਹਨੇ, ਪਰ ਇੱਕ ਮਰਿਆਦਾ ਹੈ, ਜਿਹੜਾ ਕੁਛ ਕਰਦਾ ਉਸ ਨੂੰ ਚੁਣਿਆ ਜਾਂਦਾ ਹੈ, ਜਿਹੜਾ ਘਾਲਣਾ ਘਾਲਦਾ। ਪਰ ਜੇ ਨਾ ਚੁਣੇ ਹੋਏ ਨੂੰ ਵੀ ਵਾਹਿਗੁਰੂ ਜੀ ਨਾ ਕਿਸੇ ਨੇ ਕੁਛ ਕੀਤਾ ਹੋਵੇ, ਉਹਨੂੰ ਵੀ ਜੇ ਪੂਰਾ ਬੰਦਾ, ਪੂਰਾ ਗੁਰੂ ਚੁਣ ਲੈਂਦਾ ਤਾਂ ਉਹਤੇ ਵਿਸ਼ਵਾਸ ਕੀਤਾ ਜਾਂਦਾ ਵੀ ਇਹਦੀ ਪਾਰਖੂ ਅੱਖ ਹੈ, ਵੀ ਇਹਨੇ ਕੋਈ ਮਾਮੂਲੀ ਬੰਦਾ ਨਹੀਂ ਚੁਣਿਆ, ਉਹ 'ਤੇ ਵਿਸ਼ਵਾਸ ਕਰਨਾ ਪੈ ਜਾਂਦਾ ਹੈ। ਸੋ ਪਹਿਲੀ ਵਾਰ ਤਾਂ ਸ਼ਰਧਾ ਸਾਨੂੰ ਗੁਰੂ ਤੇ ਹੁੰਦੀ ਹੈ। ਫਿਰ ਜਿਹੜਾ ਗੁਰੂ ਦੇ ਆਲੇ ਦੁਆਲੇ ਜੋ ਸਭ ਕੁਛ ਹੈ, ਜਿਹਨੇ ਜਿਹਨੇ ਜਿਸ ਜਿਸ ਚੀਜ਼ ਨੂੰ, ਜਿਸ ਮਰਯਾਦਾ ਨੂੰ, ਜਿਨ੍ਹਾਂ ਅੱਖਰਾਂ ਨੂੰ, ਜਿਨ੍ਹਾਂ ਗੱਲਾਂ ਨੂੰ, ਜਿਨ੍ਹਾਂ ਕਾਰਨਾਂ ਨੂੰ ਗੁਰੂ ਨੇ, ਸਾਡੇ ਪੂਰੇ ਗੁਰੂ ਨੇ ਪਿਆਰ ਕੀਤਾ ਹੈ, ਉਹ ਐਵੇਂ ਨਹੀਂ ਕੀਤਾ, ਉਹਦੇ ਵਿੱਚ ਕੁਛ ਰਾਜ ਹੈ।
ਸੋ ਇਸ ਤਰ੍ਹਾਂ ਦੇ ਵਿਚਾਰ ਆਪਾਂ ਨੇ ਕਰਨੇ ਨੇ। ਪਹਿਲੀ ਵਾਰ ਆਪਾਂ ਆਈਏ ਸੱਚੇ ਪਾਤਸ਼ਾਹ ਮਹਾਰਾਜ ਦੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਵੜਦੇ ਹਾਂ, ਸਭ ਤੋਂ ਪਹਿਲਾਂ ਵੜਨ ਸਾਰ, ਗੁਰੂ ਘਰ ਦੇ ਵਿੱਚ ਵੜਨ ਸਾਰ ਕੀ ਹੈ? ਦਰ, ਗੇਟ, ਜਿੱਥੋਂ ਸ਼ੁਰੂ ਹੁੰਦੀ ਹੈ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਪੂਜਾ ਭੂਮੀ, ਸ਼ਰਧਾ ਵਾਲੀ ਭੂਮੀ। ਕਿਉਂਕਿ ਸੰਸਾਰ ਦੇ ਉੱਤੇ ਹਰ ਇੱਕ ਤਰ੍ਹਾਂ ਦਾ ਸਥਾਨ ਹੈ। ਜਿਹੜੇ ਕਹਿੰਦੇ ਨੇ ਬਹੁਤ ਗੁਰਦੁਆਰਿਆਂ ਦੀ ਕੀ ਲੋੜ ਹੈ, ਇਹ ਹੈ, ਉਹ ਹੈ, ਠੇਕੇ ਸ਼ਰਾਬ ਦੇ ਨੇ। ਜਿਹੜੇ ਲੋਕ ਬੱਕਰੇ ਵੱਢਦੇ ਨੇ, ਗਊਆਂ ਵੱਢਦੇ ਨੇ, ਮੱਝਾਂ ਵੱਢਦੇ ਨੇ, ਉਹਨਾਂ ਦੀ ਵੀ ਜਗ੍ਹਾ ਅਲੱਗ-ਅਲੱਗ। ਅੱਛਾ, ਹੋਰ ਜਿੱਥੇ ਮਰੀਜ਼ਾਂ ਨੂੰ ਠੀਕ ਕੀਤਾ ਜਾਂਦਾ, ਉਹ ਹਸਪਤਾਲ ਨੇ, ਉਹ ਵੀ ਜਗ੍ਹਾ ਬਣੀ ਹੋਈ ਹੈ। ਸਾਰੇ ਕੰਮਾਂ ਦੀ ਸਾਰੀ ਜਗ੍ਹਾ, ਸਾਰੇ ਸਥਾਨ ਬਣੇ ਹੋਏ ਨੇ ਕਿ ਗੁਰੂ ਦਾ ਸਥਾਨ ਧਰਮਸ਼ਾਲ ਹੋਣੀ ਨਹੀਂ ਚਾਹੀਦੀ? ਹੋਣੀ ਚਾਹੀਦੀ ਹੈ। ਫਿਰ ਉਹਦੇ ਵਿੱਚ ਕੁਛ ਜਿਹੜਾ ਵਿੱਚ ਵਿੱਚ ਬਾਉਂਡਰੀ ਦੇ ਵਿੱਚ, ਧਰਮ ਸਥਾਨ ਦੇ ਵਿੱਚ ਜੋ ਕੁਛ ਹੁੰਦਾ, ਉਹ ਸਾਰਾ ਕੁਛ ਬਾਉਂਡਰੀ ਦੇ ਵਿੱਚ ਜੋ ਹੋ ਗਿਆ, ਉਹ ਸਭ ਕੁਛ ਧਰਮ ਹੈ। ਜਿਹੜਾ ਸ਼ਰਧਾ ਵਿੱਚ, ਉੱਥੋਂ ਸ਼ਰਧਾ ਪੈਦਾ ਹੋ ਜਾਂਦੀ, ਸੰਸਾਰ ਨਾਲ ਇੱਕਦਮ ਟੁੱਟਿਆ ਜਾਂਦਾ, ਉਹ ਧਰਮ ਖੰਡ ਸ਼ੁਰੂ ਹੋ ਜਾਂਦਾ ਉੱਥੇ ਧਰਮ। ਇਹ ਜਿਹੜੇ ਗੁਰੂ ਘਰ ਨੇ ਨਾ, ਇਹ ਧਰਮ ਖੰਡ ਦੇ ਹੀ ਛਾਇਆ ਨੇ। ਧਰਮ ਖੰਡ ਦੀ ਜਿਵੇਂ ਫੋਟੋ ਸਟੇਟ ਨੇ, ਇਹ ਸ਼ਨਾਖਤ ਹੈ, ਇਹ ਪਹਿਚਾਣ ਹੈ ਵੀ ਇਸ ਤਰ੍ਹਾਂ ਦਾ ਹੈ ਧਰਮਖੰਡ। ਇੱਥੋਂ ਹੀ ਧਰਮਖੰਡ ਤੋਂ ਆਪਾਂ ਨੇ ਅੱਗੇ ਜਾਣਾ ਹੈ, ਜਿਹੜਾ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼। ਦਰ ਤੋਂ ਹੀ, ਗੁਰੂ ਦੇ ਅੰਦਰ ਵੜਨ ਤੋਂ, ਗੁਰੂ ਦੀ ਗੇਟ ਦੇ ਸ਼ੁਰੂ ਤੋਂ ਹੀ ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ ਵਾਜੇ ਨਾਦ। ਵੱਜਦੇ ਨੇ ਗੁਰੂ ਘਰ ਵਿੱਚ ਨਾਦ, ਅਨੇਕ ਅਸੰਖਾ, ਕੇਤੇ ਬਾਵਣਹਾਰੇ, ਕੇਤੇ ਰਾਗੀ ਢਾਡੀ ਆਦਿ ਨੇ। ਸੋ ਇਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਦਾ ਉਹਦੇ ਨਾਲ ਮਿਲਦਾ ਜੁਲਦਾ ਧਰਮਖੰਡ ਗੁਰੂ ਦਾ ਜਿਹੜਾ ਗੁਰਦੁਆਰਾ ਹੈ, ਉਹ ਸ਼ੁਰੂ ਹੋ ਜਾਂਦਾ ਹੈ। ਗੱਲ ਕਰਦੇ ਹਾਂ ਆਪਾਂ ਸੰਗਤ ਜੀ ਨਿਸ਼ਾਨ ਸਾਹਿਬ ਦੇ, ਨਿੱਕੀ ਬਹੁਤੇ ਲੋਕਾਂ ਦੇ ਬੜਾ ਇਹ ਹੋਇਆ ਪਿਆ ਕਿ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ, ਮੱਥਾ ਨਹੀਂ ਟੇਕਣਾ ਚਾਹੀਦਾ। ਉਹਨਾਂ ਦਾ ਇੱਕੋ ਵਿਚਾਰ ਹੈ ਵੀ ਇਹ ਕੋਈ ਨਿਸ਼ਾਨ ਸਾਹਿਬ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਤਾਂ ਇੰਨੀ ਕੁ ਗੱਲ ਹੈ ਬਸ। ਨਿਸ਼ਾਨ ਸਾਹਿਬ ਥੱਲੇ ਲਿਆਤਾ, ਨਿਸ਼ਾਨ ਸਾਹਿਬ ਦੀ ਜਿਹੜੀ ਬਹੁਤ ਉੱਚਾ ਰੁਤਬਾ ਸੀ। ਕੀ ਕਹਿੰਦੇ ਨੇ? ਕਹਿੰਦੇ ਇਹ ਤਾਂ ਨਿਸ਼ਾਨ ਸਾਹਿਬ ਦੂਰੋਂ ਪਤਾ ਲੱਗ ਜਾਂਦਾ ਵੀ ਉੱਥੇ ਗੁਰਦੁਆਰਾ ਹੈ, ਉੱਥੇ ਰੋਟੀ ਮਿਲੂਗੀ। ਗੁਰਦੁਆਰਾ ਦਾ ਸੰਗਤ ਜੀ ਗੁਰੂ ਦੇ ਗੁੰਮਟ ਤੋਂ ਹੀ ਪਤਾ ਲੱਗਦਾ, ਗੁੰਬਦ ਤੋਂ ਵੀ ਇੰਨਾ ਉੱਚਾ। ਕਈ ਵਾਰੀ ਨਿਸ਼ਾਨ ਸਾਹਿਬ ਛੋਟਾ ਹੁੰਦਾ, ਜਿਹੜਾ ਗੁਰੂ ਦਾ ਗੁੰਮਟ ਹੈ, ਗੁੰਬਦ ਹੈ ਜਿਹੜਾ ਬਣਿਆ ਹੋਇਆ ਗੁਰਦੁਆਰਾ ਉੱਤੇ, ਉਹ ਦਿਖ ਜਾਂਦਾ, ਫਿਰ ਉਹੀ ਰੱਖ ਲੈਂਦੇ। ਦੂਜੀ ਗੱਲ, ਗੁਰੂ ਘਰ ਦੇ ਨਿਸ਼ਾਨ ਸਾਹਿਬ ਜਿਹੜਾ ਹੈ ਨਾ, ਇਸ ਦੇ ਉੱਤੇ ਖੰਡਾ ਹੀ ਕਿਉਂ ਲਾਇਆ ਮਹਾਰਾਜ? ਇੱਕ ਓੰਕਾਰ ਲਾ ਦਿੰਦੇ ਉੱਤੇ, ਇੱਕ ਓੰਕਾਰ ਆਉਂਦਾ ਲਿਖਿਆ ਹੋਇਆ, ਬਹੁਤ ਵੱਡੇ ਆਕਾਰ ਦੇ ਵਿੱਚ ਇੱਕ ਓੰਕਾਰ ਲਿਖ ਕੇ ਲਾ ਦਿੰਦੇ, ਜਾਂ ਤਲਵਾਰ ਕਿਰਪਾਨ ਲਾ ਦਿੰਦੇ। ਖੰਡਾ ਹੀ ਕਿਉਂ ਲਾਇਆ ਸੱਚੇ ਪਾਤਸ਼ਾਹ ਮਹਾਰਾਜ ਨੇ? ਖੰਡਾ ਹੀ ਕਿਉਂ ਲਾਇਆ ਸੱਚੇ ਪਾਤਸ਼ਾਹ ਮਹਾਰਾਜ ਨੇ? ਇਹ ਸੰਗਤ ਜੀ, ਇਹ ਸ਼ਸਤਰ ਹੈ। ਜੇ ਤੁਸੀਂ ਕਹੋਗੇ ਇਹਨਾਂ ਦਾ ਕੀ ਹੈ, ਜਿਹੜੇ ਬੰਦੇ ਮਹਾਰਾਜ ਦਾ ਨਿਖੇਧੀ ਕਰਦੇ ਨੇ, ਗੁਰੂ ਦੇ ਸਥਾਨਾਂ ਦੀ, ਨਿਸ਼ਾਨਾਂ ਦੀ, ਬਸ ਇੱਕੋ ਹੈ ਇਹਨਾਂ ਕੋਲ, ਇਹ ਬਸ ਵੀ ਰੋਟੀਆਂ ਖਾਣ ਵਾਸਤੇ ਆ ਜਾਓ, ਨਿਸ਼ਾਨ ਸਾਹਿਬ ਆਵਾਜ਼ਾਂ ਮਾਰਦਾ ਹੈ। ਨਿਸ਼ਾਨ ਸਾਹਿਬ ਤਾਂ ਫਿਰ ਕੱਲਾ ਬੰਝ ਖੜਾ ਕਰ ਦੋ, ਉਹਦੇ ਨਾਲ ਵੀ ਹੋ ਜਾਂਦਾ, ਬਥੇਰੇ ਹੈਗੇ ਨੇ, ਉਹਨਾਂ ਵਾਂਗੂ ਕਰ ਦਿੰਦੇ ਆਪਾਂ। ਜਿਵੇਂ ਕਿਸੇ ਨੇ ਕੁਛ ਲਾ ਰੱਖਿਆ ਬਣਾ ਕੇ ਆਪਦਾ ਨਿਸ਼ਾਨ, ਕਿਸੇ ਨੇ ਕੁਛ ਲਾ ਰੱਖਿਆ, ਖੰਡਾ ਲਾਇਆ ਮਹਾਰਾਜ ਨੇ। ਖੰਡਾ ਪੂਜਨੀਕ, ਪੂਜਣ ਵਾਲੀ ਗੱਲ ਹੈ, ਇਹ ਸ਼ਸਤਰ ਹੈ। ਸ਼ਸਤਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜੇ ਅਸੀਂ ਤਾਂ ਹੈਗੇ ਨਾ ਖਾਲਸੇ, ਖਾਲਸਾ ਇੱਕ ਤਿਆਰ ਹੋ ਰਿਹਾ, ਇੱਕ ਬਣ ਗਿਆ, ਇੱਕ ਹੌਲੀ ਹੌਲੀ ਆਪਣੇ ਅਸਲੀ ਰੂਪ ਨੂੰ ਜਾ ਰਿਹਾ ਹੈ। ਜਿਵੇਂ ਕੋਈ ਬਾਣੀ ਪੜ੍ਹ ਰਿਹਾ ਹੈ, ਗੁਰੂ ਘਰ ਦੀ ਸੇਵਾ ਕਰ ਰਿਹਾ, ਉਹ ਖਾਲਸੇ ਪਦ ਵੱਲ ਨੂੰ ਜਾ ਰਿਹਾ ਹੈ, ਉਹ ਤਿਆਰੀ ਵਿੱਚ ਹੈ। ਸਹਿਜ ਸਹਿਜ ਸਹਿਜੇ ਖਾਲਸਾ, ਸਹਿਜੇ ਰਚਿਓ ਖਾਲਸਾ। ਤੇ ਖਾਲਸਾ ਇੱਕ ਤਾਂ ਹੁੰਦਾ ਸਾਜਣਾ, ਇੱਕ ਹੁੰਦਾ ਬਣਾ ਦੇਣਾ। ਜਿਹੜਾ ਕੋਈ ਮਿਸਤਰੀ ਹੈ, ਕੋਈ ਚੀਜ਼ ਬਣਾਉਂਦਾ, ਇੰਜੀਨੀਅਰ ਕੋਈ ਚੀਜ਼ ਬਣਾਉਂਦਾ, ਉਹ ਬਣਾਉਂਦਾ, ਉਹ ਸਾਜਦਾ ਨਹੀਂ। ਸਾਜਣਾ ਹੁੰਦਾ ਜਾਣੀ ਕਿ ਜਿਹਦੇ ਵਿੱਚ ਸਤਿਕਾਰ ਆ ਜੇ, ਉਹਦੇ ਵਿੱਚ ਕੋਈ ਰੱਬੀ ਗੱਲ ਹੋਵੇ, ਰੱਬ ਵਾਲੀ ਭਾਵਨਾ ਹੋਵੇ, ਉਹਨੂੰ ਸਾਜਣਾ, ਸੱਜ ਕੇ ਨਵਾਜਣਾ। ਪ੍ਰਿਥਮ ਖੰਡਾ ਸਾਜ ਕੈ, ਇਹ ਖੰਡਾ ਸਾਜਿਆ ਗਿਆ ਹੈ ਅਕਾਲ ਪੁਰਖ ਵਾਂਗੂ। ਫਿਰ ਮਹਾਰਾਜ ਕਹਿੰਦੇ, ਜੇ ਤੁਸੀਂ ਸ਼ਸਤਰ ਖੰਡਾ ਨਾ ਤੁਸੀਂ ਰੱਖੋਗੇ, ਨਾ ਤੁਸੀਂ ਇਹਨੂੰ ਪੂਜੋਗੇ, ਤੁਸੀਂ ਕੁਝ ਵੀ ਨਹੀਂ। ਗੁਰੂ ਸਾਹਿਬ ਕਹਿੰਦੇ ਨੇ, 1354 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਲਿਖਿਆ ਹੈ, ਤਿਲਕ ਹੀਣੰ ਜਥਾ ਵਿਪਰਾ, ਸੰਸਕ੍ਰਿਤੀ, ਤਿਲਕ ਹੀਣੰ ਜਥਾ ਵਿਪਰਾ, ਕਹਿੰਦੇ ਤਿਲਕ ਤੋਂ ਬਿਨਾ ਬ੍ਰਾਹਮਣ ਕੁਛ ਨਹੀਂ। ਅਮਰ ਹੀਣੰ ਜਥਾ ਰਾਜਨਹਿ, ਅਮਰ ਕਹੀਏ ਹੁਕਮ ਨੂੰ, ਜੇ ਕੋਈ ਰਾਜਾ ਹੈ ਪਰ ਉਹਦਾ ਕੋਈ ਗੱਲ ਮੰਨਦਾ ਨਹੀਂ, ਕਹਿੰਦੇ ਬਸ ਕੁਛ ਨਹੀਂ, ਉਹਦੀ ਜ਼ੀਰੋ ਹੈ ਉਹ। ਅਮਰ ਹੀਣੰ ਜਥਾ ਰਾਜਨਹਿ, ਹੁਕਮ ਤੋਂ ਬਿਨਾ ਰਾਜਾ ਕੀ ਹੈ? ਕੁਛ ਵੀ ਨਹੀਂ। ਅਗਲਾ ਕਹਿੰਦੇ ਚੱਲਦੀ ਤਾਂ ਹੈ ਨਹੀਂ ਇਹਦੀ, ਛਿੱਤਰ ਮਾਰਦੇ ਲੋਕ, ਇਹੋ ਜਿਹਾ ਸਰਕਾਰੀ ਬੰਦਾ ਬਣਿਆ, ਇਹ ਮੰਤਰੀ ਹੈ। ਆਵਦ ਹੀਣੰ ਜਥਾ ਸੂਰਾ, ਸੂਰਾ ਕਹੀਏ ਸੂਰਮੇ ਨੂੰ, ਕਹਿੰਦੇ ਜੇ ਉਹਦੇ ਕੋਲ ਸ਼ਸਤਰ ਨਹੀਂ, ਹਥਿਆਰ ਨਹੀਂ, ਕਹਾਉਂਦਾ ਸੂਰਮਾ। ਉਹ ਸੂਰਮਾ ਕੀ ਹੈ? ਕੁਛ ਵੀ ਨਹੀਂ।
ਜੇ ਉਹਦੇ ਕੋਲ ਹਥਿਆਰ ਨੇ, ਨਾ ਹਥਿਆਰ ਨੂੰ ਮੰਨਦਾ, ਨਾ ਹਥਿਆਰ ਰੱਖਦਾ, ਉਹ ਕਹਿੰਦਾ ਮੈਂ ਸੂਰਮਾ, ਉਹਨੂੰ ਫੜ ਕੇ ਸੁੱਟ ਲੈਣਗੇ ਲੋਕ। ਕੁਛ ਨਹੀਂ ਉਹ। ਨਾਨਕ ਧਰਮਹੀਣੰ ਜਥਾ ਵੈਸ਼ਨਵ ਹੈ। ਜਿਹੜਾ ਭਗਤੀ ਕਰਨ ਵਾਲਾ ਹੈ, ਜੇ ਉਹਦੇ ਕੋਲ ਧਰਮ ਨਹੀਂ ਹੈਗਾ ਵੀ ਭਗਤੀ ਕਰਦਾ ਮੈਂ, ਭਗਤੀ ਤਾਂ ਤੂੰ ਕਰਦਾ ਹੈ, ਕਿਸ ਧਰਮ ਨੂੰ ਲੈ ਕੇ ਚੱਲੇ ਹੈ? ਇਹ ਜਿਹੜੇ ਧਰਮ ਨੇ ਸਾਰੇ ਸਾਜੇ ਹੋਏ ਨੇ। ਜੇ ਕੋਈ ਕਹੇ ਮੈਂ ਬਣਾ ਲਿਆ, ਮੈਂ ਆਪਦਾ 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 ਚਲਾਉਂਗਾ ਅੱਡ, ਉੱਤੋਂ ਦਰਗਾਹ ਤੋਂ ਮਨਜ਼ੂਰੀ ਕੋਈ, ਰਜਿਸਟਰਡ ਨਹੀਂ ਹੈਗਾ ਧਰਮ ਉਹਦਾ, ਉਹੀ ਬਣਾ ਲਿਆ। ਇੱਕ ਹੁੰਦਾ ਨਾ ਕਿਸੇ ਧਰਮ ਦੇ ਵਿੱਚ ਰਹਿ ਕੇ ਵੀ ਮੈਂ ਤਾਂ ਸਿੱਖ ਧਰਮ ਦੇ ਵਿੱਚ ਰਹਿ ਕੇ ਗੁਰੂ ਨਾਨਕ ਦੀ ਬਾਣੀ ਪੜ੍ਹ ਰਿਹਾ, ਇਹ ਜਿਹੜਾ ਧਰਮ ਹੈ ਇਹ ਪ੍ਰਮਾਣਿਤ ਹੈ ਅਕਾਲ ਪੁਰਖ ਵੱਲੋਂ। ਨਾਨਕ ਧਰਮਹੀਣ ਜਥਾ ਵੈਸ਼ਨਵ ਹੈ। ਸੋ ਇਸ ਤਰ੍ਹਾਂ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਇਹ ਹੈ ਨਾ ਸ਼ਸਤਰ ਖੰਡਾ, ਇਹ ਧੁਰੋਂ ਦਰਗਾਹੋਂ ਸਾਨੂੰ ਦਿੱਤਾ ਗਿਆ ਹੈ। ਹੋਰ ਕੁਛ ਲਾ ਲੈਂਦੇ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਜਿਹੜੇ ਦਿੱਤੇ ਨੇ ਦਰਗਾਹੀ ਸ਼ਸਤਰ ਨੇ। ਹੁਣ ਇਹ ਕਹਿੰਦੇ ਨੇ ਵੀ ਪਹਿਲੀ ਵਾਰੀ ਨਿਸ਼ਾਨ ਸਾਹਿਬ ਤੇ ਕਿਉਂ ਮੱਥਾ ਟੇਕਦੇ ਹੋ? ਗੁਰੂ ਗ੍ਰੰਥ ਸਾਹਿਬ ਦਾ ਗੁਰੂ ਹੈ। ਗੁਰੂ ਦੇ ਵਿੱਚ ਕੀ ਦੇਖਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚ ਕੀ ਦੇਖਦੇ ਹੋ? ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਵੀ ਕੁਛ ਅੰਦਰ ਕੀ ਦੇਖਦੇ ਹੋ ਵੀ ਹਾਂ ਇਹ ਮੇਰੇ ਗੁਰੂ ਨਾਨਕ ਦੀ ਜੋਤ ਹੈ ਇਹਦੇ ਵਿੱਚ। ਜਿਹੜੇ ਕਹਿੰਦੇ ਨੇ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਣਾ, ਚੱਲ ਨਾ ਟੇਕੋ, ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਮੰਨਦੇ ਹੋ, ਕਿਉਂ ਮੰਨਦਾ ਹੈ? ਉਹ ਕੀ ਕਹਿੰਦਾ ਵੀ ਇਹਦੇ ਵਿੱਚ ਗੁਰੂ ਦਾ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਹਾਂ ਗਿਆਨ ਹੈ। ਕਿਹਨੇ ਲਿਖਿਆ? ਗੁਰੂ ਨਾਨਕ ਨੇ। ਗੁਰੂ ਨਾਨਕ ਨੇ ਲਿਖਿਆ, ਤਾਂ ਹੀ ਗੁਰੂ ਨਾਨਕ ਦਾ ਕਿਹਾ ਹੋਇਆ। ਜੇ ਗੁਰੂ ਨਾਨਕ ਦੀ ਕਰਨੀ ਨੂੰ, ਗੁਰੂਆਂ ਦੀ ਕਰਨੀ ਨੂੰ, ਗੁਰੂ ਨੂੰ ਤੁਸੀਂ ਸੱਚਮੁੱਚ ਮੰਨਦੇ ਹੋ ਵੀ ਗੁਰੂ ਸਾਡਾ ਕੁਛ ਹੈ ਸੀ, ਤਾਂ ਹੀ ਉਹਦੀ ਲਿਖਤ ਤੇ ਭਰੋਸਾ ਹੈ ਨਾ। ਪਹਿਲਾਂ ਗੁਰਬਾਣੀ ਤੇ ਸੰਗਤ ਜੀ, ਪਹਿਲਾਂ ਗੁਰਬਾਣੀ ਤੇ ਭਰੋਸਾ ਨਹੀਂ ਕਰ ਸਕਦਾ ਕੋਈ ਵੀ, ਪਹਿਲਾਂ ਗੁਰੂ ਤੇ ਭਰੋਸਾ ਕਰਦਾ ਵੀ ਲਿਖੀ ਕਿਹਨੇ ਹੈ। ਪਹਿਲਾਂ ਉਹਦੇ ਜੀਵਨ ਤੇ, ਪਹਿਲਾਂ ਉਹਦੇ ਇਤਿਹਾਸ ਉੱਤੇ, ਪਹਿਲਾਂ ਉਹਦੇ ਇਤਿਹਾਸ ਤੇ ਸ਼ਰਧਾ ਕਰਨੀ ਪਊਗੀ। ਜੇ ਸਾਡੇ ਕੋਲੇ ਇਤਿਹਾਸ ਹੀ ਨਾ ਹੁੰਦਾ, ਇਕੱਲੇ ਗੁਰਬਾਣੀ ਹੁੰਦੀ, ਸਾਨੂੰ ਕੀ ਪਤਾ ਸੀ? ਇਤਿਹਾਸ ਵਿੱਚੋਂ ਹੀ ਮਿਲਦਾ ਨਾ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂਆਂ ਨੇ, ਵੀ ਗੁਰੂਆਂ ਦੀ ਬਾਣੀ ਇਹ। ਜੇ ਨਾ ਪਹਿਲੇ ਗੁਰੂ ਦਾ ਇਤਿਹਾਸ ਹੁੰਦਾ, ਨਾ ਦਸੇ ਗੁਰੂਆਂ ਦਾ ਇਤਿਹਾਸ ਹੁੰਦਾ, ਜੇ ਸਾਡੇ ਕੋਲ ਲਿਖਤੀ ਨਾ ਹੁੰਦੀ, ਸਾਡੇ ਕੋਲ ਸਿੱਧੀ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ, ਸਾਨੂੰ ਪਤਾ ਲੱਗ ਜਾਂਦਾ ਕਿਸ ਚੀਜ਼ ਦਾ। ਅਸੀਂ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੀ, ਵੀ ਇਹ ਗੁਰੂ ਨਾਨਕ ਦੀ ਬਾਣੀ ਹੈ ਭਾਈ, ਸਾਨੂੰ ਸਬੂਤ ਦਿਖਾਓ। ਆਪਾਂ ਕਹਿੰਦੇ ਵੀ ਇਹ ਵੀ ਨਾਨਕ ਸ਼ਬਦ ਲਿਖਿਆ ਹੈ। ਅਗਲਾ ਕਹਿੰਦੇ ਨਾਨਕ ਤਾਂ ਕੋਈ ਵੀ ਲਿਖ ਸਕਦਾ ਹੈ। ਪਹਿਲਾਂ ਗੁਰੂਆਂ ਤੇ ਭਰੋਸਾ ਕਰਨਾ ਪੈਂਦਾ ਹੈ, ਉਹਨਾਂ ਦੀ ਕਿਰਤ ਕਮਾਈ ਦੇ ਉੱਤੇ, ਕਰਨੀ ਉੱਤੇ, ਫੇਰ ਗੁਰਬਾਣੀ ਤੇ ਭਰੋਸਾ ਕਰਨਾ ਪੈਂਦਾ ਹੈ। ਜੇ ਤੁਸੀਂ ਇਤਿਹਾਸ ਨੂੰ ਇੱਕ ਪਾਸੇ ਪਰਾਂ ਕਰ ਦੋਗੇ, ਫਿਰ ਤੁਸੀਂ ਗੁਰਬਾਣੀ ਤੇ ਭਰੋਸਾ ਨਹੀਂ ਕਰ ਸਕਦੇ।
ਇਤਿਹਾਸ ਨੂੰ ਮੰਨਣਾ ਪਊਗਾ ਵੀ ਇਤਿਹਾਸ ਵਿੱਚ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਹੈ, ਦਸੇ ਪਾਤਸ਼ਾਹਾਂ ਤੱਕ, ਦਸੇ ਪਾਤਸ਼ਾਹਾਂ ਦਾ ਇਹਦੇ ਵਿੱਚ ਸ਼ਕਤੀ ਹੈ, ਰੂਪ ਨੇ ਗੁਰੂ ਗ੍ਰੰਥ ਸਾਹਿਬ। ਸੋ ਜੇ ਗੁਰੂ ਦੇ ਇਤਿਹਾਸ ਨੂੰ ਜਾਣ ਕੇ ਗੁਰਬਾਣੀ ਤੇ ਭਰੋਸਾ ਕਰੋਗੇ ਤਾਂ ਗੁਰੂ ਦੇ ਇਤਿਹਾਸ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਜੁੜੀਆਂ ਜੁੜੀਆਂ ਨੇ, ਸ਼ਸਤਰ, ਖੰਡਾ, ਸ੍ਰੀ ਸਾਹਿਬ, ਸਭ ਉਹ ਵੀ ਨਾਲ ਲੈ ਕੇ ਚੱਲਣੇ ਪੈਣਗੇ। ਇਹ ਨਿਸ਼ਾਨ ਸਾਹਿਬ। ਫਿਰ ਖੰਡਾ ਅਸੀਂ ਕਿਉਂ ਮੰਨਦੇ ਹਾਂ? ਕਿਉਂਕਿ ਅੰਮ੍ਰਿਤ ਛਕਾਉਣ ਵੇਲੇ ਖੰਡਾ ਹੀ ਫੇਰਿਆ ਜਾਂਦਾ ਹੈ। ਨਿਸ਼ਾਨ ਸਾਹਿਬ ਕੀ ਹੈ? ਨਿਸ਼ਾਨ ਸਾਹਿਬ ਖੰਡਾ ਹੈ। ਇਹਦਾ ਨਿਸ਼ਾਨ ਸਾਹਿਬ ਨਹੀਂ ਹੈਗਾ, ਇਹ ਖੰਡਾ ਹੈ। ਖੰਡੇ ਨੂੰ ਪੂਜਦੇ ਹਾਂ ਅਸੀਂ, ਖੰਡੇ ਨੂੰ ਮੱਥਾ ਟੇਕਦੇ ਹਾਂ। ਕਿਉਂਕਿ ਤੁਸੀਂ ਦੇਖੋ, ਜਿਹੜਾ ਟੇਲਰ ਹੈ ਉਹ ਆਪਦੇ ਜਿਹੜੇ ਕੈਂਚੀ ਹੈ, ਸੂਈ ਹੈ, ਉਹਦੀ ਮਸ਼ੀਨ ਹੈ, ਉਹਨੂੰ ਮੱਥਾ ਟੇਕਦਾ ਬੈਠ ਕੇ, ਕੰਨਾਂ ਨੂੰ ਹੱਥ ਲਾ ਕੇ ਇਸ ਤਰ੍ਹਾਂ ਧਿਆ ਕੇ। ਭਾਵੇਂ ਨਾਮਦੇਵ ਜੀ ਨੂੰ ਮੰਨਦੇ ਨੇ, ਪਰ ਉਹ ਚੀਜ਼ ਵਿੱਚ ਨਾਮਦੇਵ ਨੂੰ ਦੇਖਦੇ ਨੇ, ਆਪਦੇ ਕਿੱਤੇ ਨੂੰ ਦੇਖਦੇ ਨੇ। ਕਿਰਤ ਵਿੱਚ ਪਰਮਾਤਮਾ ਹੈ। ਜਿਹੜੇ ਰਾਜ ਮਿਸਤਰੀ ਨੇ, ਮਕਾਨ ਉਸਾਰੀ ਦਾ ਕੰਮ ਕਰਦੇ ਨੇ, ਉਹ ਆਪਦੇ ਸੰਦਾਂ ਨੂੰ ਮੱਥਾ ਟੇਕਦੇ ਨੇ। ਜੇ ਅਸੀਂ ਸਾਡੇ ਗੁਰੂ ਦੇ ਸ਼ਸਤਰਾਂ ਨੂੰ ਮੱਥਾ ਟੇਕਦੇ ਹਾਂ ਤਾਂ ਅਸੀਂ ਪਖੰਡੀ ਤੇ ਵਹਿਮੀ ਭਰਮੀ ਹੋ ਗਏ। ਫਿਰ ਗੁਰੂ ਦੀ ਨਿਸ਼ਾਨੀ ਨੂੰ ਮੱਥਾ ਟੇਕਣਾ ਮਨਮੱਤ ਨਹੀਂ, ਇਹ ਪ੍ਰੇਮ ਹੈ। ਜਿਹੜੇ ਬੰਦੇ ਕਹਿੰਦੇ ਨੇ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਣਾ, ਇਹ ਪਖੰਡ ਹੈ। ਜਦੋਂ ਉਹਨਾਂ ਦੇ ਘਰੇ ਪੁੱਤਰ ਮਰ ਜਾਂਦਾ ਹੈ, ਉਹਨਾਂ ਦੇ ਘਰੇ ਉਹਨਾਂ ਦੇ ਧੀ ਮਰ ਜਾਂਦੀ ਹੈ, ਉਹਨਾਂ ਦੇ ਮਾਤਾ ਪਿਤਾ ਮਰ ਜਾਂਦੇ ਨੇ, ਉਹਨਾਂ ਨੂੰ ਕਹੋ ਤੁਸੀਂ ਫੋਟੋਆਂ ਕਿਉਂ ਲਾਉਂਦੇ ਹੋ ਘਰੇ? ਕਹਿੰਦੇ ਹਾਏ ਸਾਡਾ ਪੁੱਤਰ ਸਾਨੂੰ ਯਾਦ ਆਉਂਦਾ ਹੈ, ਸਾਡੀ ਰੂਹ ਜੁੜੀ ਹੋਈ ਹੈ। ਤੁਹਾਡੇ ਪੁੱਤਰ ਮਰ ਜਾਣ, ਤੁਹਾਡੀਆਂ ਭੈਣਾਂ ਮਰ ਜਾਣ, ਤੁਸੀਂ ਨਿਸ਼ਾਨੀਆਂ, ਉਹਦੀ ਚੁੰਨੀ ਸਾਂਭ ਕੇ ਰੱਖਦੇ ਹੋ, ਉਹਦੇ ਕੱਪੜੇ ਸਾਂਭ ਕੇ ਰੱਖਦੇ ਹੋ, ਉਹਦੀਆਂ ਕਿਤਾਬਾਂ ਸਾਂਭ ਕੇ ਰੱਖਦੇ ਹੋ, ਉਹਨਾਂ ਵਿੱਚ ਤੁਹਾਨੂੰ ਦਿਖਦਾ ਨਾ ਧੀ ਪੁੱਤਰ, ਆਪਦੇ ਮਰੇ ਹੋਏ ਪੁੱਤਰਾਂ ਧੀਆਂ ਵਿੱਚ ਕਿਤਾਬਾਂ ਵਿੱਚ ਤੁਹਾਨੂੰ ਪੁੱਤਰ ਦਿਖਦਾ, ਉਹਦੀਆਂ ਕਮੀਜ਼ ਵਿੱਚ, ਉਹਦੇ ਕੱਪੜਿਆਂ ਵਿੱਚ, ਜਿੱਥੇ ਬੈਠਦਾ ਸੀ ਉਹ ਚੀਜ਼ ਦੇਖ ਕੇ। ਇਸ ਤਰ੍ਹਾਂ ਜਿਵੇਂ ਤੁਹਾਨੂੰ ਮਰੇ ਹੋਏ ਪੁੱਤਰ ਧੀ ਤੁਹਾਨੂੰ ਜਾਗਦੇ, ਅੰਦਰ ਜਾਗਦੇ ਨੇ ਨਾ, ਤੁਹਾਡੀ ਅੰਦਰ ਭਾਵਨਾ ਜਾਗਦੀ ਹੈ, ਇਸ ਤਰ੍ਹਾਂ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਨਿਸ਼ਾਨ ਸਾਹਿਬ ਖੰਡੇ ਵਿੱਚ ਵੀ ਗੁਰੂ ਦਾ ਪਿਆਰ ਉਹਨੂੰ ਝਲਕਦਾ ਹੈ। ਜੇ ਕਿਸੇ ਦੀ ਅੱਖ ਨਹੀਂ ਹੈਗੀ, ਅੰਨ੍ਹਾ ਹੈ ਕੋਈ, ਤਾਂ ਨਾ ਮੰਨੇ। ਹਾਂ, ਗੱਲ ਇਹ ਹੈ, ਜੇ ਕੋਈ ਨਿਸ਼ਾਨ ਸਾਹਿਬ ਨੂੰ ਮੰਨਣ ਵਾਲਾ ਕਹੇ ਗੁਰੂ ਗ੍ਰੰਥ ਸਾਹਿਬ ਤਾਂ ਹੈ ਹੀ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ ਨੇ, ਸਾਰਾ ਪਰਿਵਾਰ ਹੈ, ਜਿਵੇਂ ਕੋਈ ਪਰਿਵਾਰ ਹੁੰਦਾ ਨਾ, ਸਾਰੀਆਂ ਚੀਜ਼ਾਂ ਨਾਲ ਨੇ ਗੁਰੂ ਦੇ। ਜਿਹੜਾ ਖੰਡਾ ਨਿਸ਼ਾਨ ਸਾਹਿਬ ਜਿਹੜਾ ਖੰਡਾ ਹੈ, ਉਹੀ ਸਾਡੇ ਕੋਲੇ ਹੈ। ਮਹਾਰਾਜ ਕਹਿੰਦੇ ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ, ਸਹਿ ਸਰੋਹੀ ਸਹਿਤੀ ਜੈ ਹਮਾਰੇ ਪੀਰ। ਵੀ ਇਹ ਸਾਡੇ ਪੀਰ ਨੇ। ਪੀਰ ਕਿਵੇਂ ਨੇ?
ਜਦੋਂ ਤਾਂ ਆਪਾਂ ਭਗਤੀ ਕਰਨੀ ਹੈ, ਫਿਰ ਗੁਰੂ ਗ੍ਰੰਥ ਸਾਹਿਬ ਸਾਡੇ ਪੀਰ ਨੇ, ਸਾਡੇ ਗੁਰੂ ਨੇ। ਜਦੋਂ ਅਸੀਂ ਸ਼ਕਤੀ ਵਰਤਣੀ ਹੈ, ਫਿਰ ਖੰਡੇ ਦੀ ਪੂਜਾ ਆਪਦੇ ਜਿਹੜੇ ਸ਼ਸਤਰਾਂ ਨੇ ਯੁੱਧ ਵਿੱਚ, ਮਹਾਰਾਜ ਕਹਿੰਦੇ ਨਮੋ ਜੁੱਧ ਜੁੱਧੇ। ਮਹਾਰਾਜ ਤਾਂ ਯੁੱਧ ਨੂੰ ਵੀ ਨਮਸਕਾਰ ਕਰਦੇ ਨੇ ਵੀ ਨਮਸਕਾਰ। ਜਿਹੜਾ ਸੂਰਮਾ ਹੁੰਦਾ ਨਮਸਕਾਰ ਕਰਕੇ ਯੁੱਧ ਨੂੰ ਵੜਦਾ ਹੈ। ਜਿਹੜਾ ਕਬੱਡੀ ਦਾ ਖਿਡਾਰੀ ਹੈ, ਨਮਸਕਾਰ ਕਰਕੇ ਗਰਾਊਂਡ ਨੂੰ ਵੜਦਾ ਹੈ। ਕ੍ਰਿਕਟ ਖੇਡਣ ਵਾਲੇ ਗਰਾਊਂਡ ਨੂੰ ਨਮਸਕਾਰ ਕਰਕੇ ਚੱਲਦੇ ਨੇ। ਕਬੱਡੀ ਦੇ ਖਿਡਾਰੀ, ਕੁਸ਼ਤੀ ਦੇ ਖਿਡਾਰੀ ਗਰਾਊਂਡ ਵਿੱਚ ਵੜਦੇ ਨੇ ਕੁਸ਼ਤੀ ਕਰਨ ਵਾਸਤੇ, ਗਰਾਊਂਡ ਨੂੰ ਮੱਥਾ ਟੇਕ ਕੇ ਜਾਂਦੇ ਨੇ ਵੀ ਹੁਣ ਇਹ ਖੇਡ ਹੀ ਮੇਰੇ ਵਾਸਤੇ ਪਰਮਾਤਮਾ ਦਾ ਰੂਪ ਹੈ। ਮਹਾਰਾਜ, ਹੁਣ ਤੁਸੀਂ ਖੇਡ ਰੂਪ ਵਿੱਚ ਆ ਗਏ, ਤੁਹਾਡੀ ਸ਼ਕਤੀ ਹੈ ਹੁਣ ਖੇਡ ਵਿੱਚ ਵਰਤੂਗੀ। ਨਮੋ ਜੁੱਧ ਜੁੱਧੇ, ਮਹਾਰਾਜ ਅਕਾਲ ਪੁਰਖ, ਹੁਣ ਤੂੰ ਯੁੱਧ ਬਣ ਕੇ ਆ ਗਿਆ ਮੇਰੇ ਸਾਹਮਣੇ, ਯੁੱਧ ਦੀ ਖੇਡ ਖੇਡੇਗਾ। ਉਹ ਖੇਡ ਵਿੱਚ ਵਿਚਰਦਾ, ਉਹ ਯੁੱਧ ਵਿੱਚ ਵਿਚਰਦਾ। ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ। ਸੋ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਗੁਰੂ ਦੀ ਅਸੀਂ ਜਦੋਂ ਯੁੱਧ ਨੂੰ ਕਰਨਾ, ਜਦੋਂ ਜ਼ੁਲਮ ਦੇ ਜਿਹੜੇ ਬੰਦੇ ਨਿਸ਼ਾਨ ਸਾਹਿਬ ਦੀ ਸੰਗਤ ਜੀ ਵਿਰੋਧਤਾ ਕਰਦੇ ਨੇ, ਉਹਨਾਂ ਦੇ ਤੁਸੀਂ ਪਿਛਲੇ ਖਾਨਦਾਨ ਫਰੋਲ ਲਓ, ਉਹਨਾਂ ਦੇ ਕੋਈ ਵੀ ਉਹਨਾਂ ਦੇ ਪੀੜ੍ਹੀ ਵਿੱਚ ਨਾ ਉਹਨਾਂ ਨੇ ਸ਼ਹੀਦੀ ਦਿੱਤੀ ਹੈ, ਨਾ ਅੱਗੇ ਪੁੱਤਰਾਂ ਨੂੰ ਦੇ ਦੇਣ। ਉਹ ਸ਼ਸਤਰ ਦੇ ਨਾਲ ਚੱਲ ਹੀ ਨਹੀਂ ਸਕਦੇ, ਸ਼ਸਤਰ ਵਾਲੇ ਪਾਸੇ ਚੱਲ ਹੀ ਨਹੀਂ ਸਕਦੇ। ਮੀਰੀ ਪੀਰੀ ਦੇ ਉਹ ਰਸਤੇ ਤੇ ਹੈ ਹੀ ਨਹੀਂ, ਨਾ ਉਹ ਤੁਹਾਨੂੰ ਕਥਾ ਕਰਨਗੇ ਉਸ ਤਰ੍ਹਾਂ ਦੀ, ਬਸ ਉਹ ਉਤਨੇ ਉਤਨੇ ਗੱਲਾਂ। ਜਿਹੜਾ ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਸਾਹਿਬਜ਼ਾਦੇ, ਇਹ ਸਾਰੇ ਪੀਰੀ ਦੀ ਰਾਹ ਤੇ ਚੱਲੇ ਨੇ। ਕਿਹੜੀ ਪੀਰੀ ਦੀ ਤੇ? ਜੈ ਹਮਾਰਾ ਪੀਰ, ਸਾਹਿਬ ਸਰੋਹੀ ਸਹਿਤੀ ਜੈ ਹਮਾਰਾ ਪੀਰ। ਇਸ ਤਰ੍ਹਾਂ ਕਰਕੇ ਉਹ ਜਿਹੜੇ ਸ਼ਸਤਰਾਂ ਨੂੰ ਪੀਰ ਮੰਨ ਕੇ ਭਗਤੀ ਗੁਰੂ ਗ੍ਰੰਥ ਸਾਹਿਬ ਤੋਂ ਕਮਾਈ, ਉਹਨਾਂ ਸ਼ਕਤੀ ਲੈ ਕੇ ਫਿਰ ਉਹੀ ਸ਼ਕਤੀ ਸ਼ਸਤਰਾਂ ਵਿੱਚ ਦੀ ਹੋ ਜਾਂਦੀ ਹੈ। ਜਿਵੇਂ ਲਾਈਟ ਹੈ, ਗ੍ਰਿਡ ਵਿੱਚੋਂ ਆਉਂਦੀ ਹੈ, ਕਦੇ ਟਿਊਬ ਵਿੱਚ ਹੈ, ਕਦੇ ਬੱਲਬ ਵਿੱਚ ਹੈ, ਕਦੇ ਪੱਖੇ ਵਿੱਚ ਹੈ, ਹੈਗੀ ਤਾਂ ਉਹ ਬਿਜਲੀ ਹੈ, ਪਰ ਆਪਣਾ ਰੂਪ ਬਦਲ ਦਿੰਦੀ ਹੈ। ਜਦੋਂ ਅਕਾਲ ਪੁਰਖ ਦੀ ਸ਼ਕਤੀ ਜਦੋਂ ਲੋੜ ਪੈਂਦੀ ਹੈ ਜੰਗ ਦੇ ਮੈਦਾਨ ਵਿੱਚ, ਉਹੀ ਸ਼ਕਤੀ ਫਿਰ ਖੰਡੇ ਵਿੱਚ ਦੀ ਹੋ ਜਾਂਦੀ ਹੈ। ਉਦੋਂ ਖੰਡੇ ਨੂੰ ਨਮਸਕਾਰ ਕਰਨੀ ਪਊਗੀ। ਮੇਰੇ ਕੋਲੇ ਅਨੇਕਾਂ ਉਦਾਹਰਣ ਨੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰਕੇ ਹੀ ਬਹੁਤ ਕੁਝ ਪ੍ਰਾਪਤ ਕੀਤਾ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ, ਜੇ ਤੁਸੀਂ ਖੰਡੇ ਨੂੰ ਮੱਥਾ ਨਮਸਕਾਰ, ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਦੇ, ਤਾਂ ਤੁਸੀਂ ਅੰਮ੍ਰਿਤ ਨੂੰ ਵੀ ਨਹੀਂ ਮੰਨਦੇ। ਕੋਈ ਨਿਸ਼ਾਨ ਸਾਹਿਬ ਵਾਲਾ ਖੰਡਾ ਹੀ ਅੰਮ੍ਰਿਤ ਦੇ ਵਿੱਚ ਫਿਰਦਾ ਹੈ, ਫੇਰ ਹੀ ਅੰਮ੍ਰਿਤ ਬਣਦਾ ਹੈ। ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ ਜਾਂਦਾ ਉੱਥੇ, ਉਸੇ ਖੰਡੇ ਨੂੰ ਮੱਥਾ ਟੇਕਿਆ ਜਾਂਦਾ। ਖੰਡੇ ਨਾਲ ਕਿਉਂ ਬਣਾਇਆ ਜਾਂਦਾ ਹੈ? ਖੰਡੇ ਵਿੱਚ ਸ਼ਕਤੀ ਹੈ, ਖੰਡਾ ਸਾਜਿਆ ਹੋਇਆ, ਨਵਾਜਿਆ ਹੋਇਆ ਗੁਰੂ ਦਾ। ਫਿਰ ਜੇ ਅਕਾਲ ਪੁਰਖ ਇਕੱਲਾ ਹੀ ਹੁੰਦੇ, ਆਪਾਂ ਕਰਮ ਕਿਵੇਂ ਬਣਨਾ? ਫਿਰ ਦੂਜੀ ਗੱਲ ਹੈ ਕਰਮ, ਕਰਮ ਭੂਮੀ ਗੁਰੂ ਘਰ ਵਿੱਚ ਆ ਕੇ ਫਿਰ ਨਿਸ਼ਾਨ ਸਾਹਿਬ ਹੈ। ਜੇ ਨਿਸ਼ਾਨ ਸਾਹਿਬ ਵੀ ਨਾ ਹੋਵੇ, ਸੰਗਤਾਂ ਵਾਸਤੇ ਤੱਪੜ ਵੀ ਨਾ ਵਿਛਾਏ ਜਾਣ, ਕੋਈ ਜੋੜੇ ਵੀ ਨਾ ਪਾ ਕੇ ਆਵੇ, ਕਿਸੇ ਨੂੰ ਗਰਮੀ ਵੀ ਨਾ ਲੱਗੇ, ਕੋਈ ਕੂੜਾ ਕਰਕਟ ਵੀ ਨਾ ਖਿੜੇ ਗੁਰਦੁਆਰੇ ਦੇ ਵਿੱਚ, ਫਿਰ ਤੁਸੀਂ ਕਰਮ ਕੀ ਕਰੋਗੇ? ਝਾੜੂ ਮਾਰੋਗੇ, ਕੂੜਾ ਹੀ ਨਹੀਂ ਹੈਗਾ। ਸੰਗਤਾਂ ਵਾਸਤੇ, ਸੰਗਤਾਂ ਕੁਝ ਖਾਂਦੀਆਂ ਪੀਂਦੀਆਂ ਨਹੀਂ ਬੈਠ ਕੇ, ਲੰਗਰ ਨਹੀਂ ਚੱਲਦਾ, ਭਾਂਡੇ ਕਿੱਥੋਂ ਮਾਂਜੋਗੇ? ਤੱਪੜ ਕਿਹਦੇ ਵਾਸਤੇ ਵਿਛਾਓਗੇ? ਜੇ ਗਰਮੀ ਨਹੀਂ ਹੈਗੀ, ਪੱਖਾ ਕਿਹਨੂੰ ਝੱਲੋਗੇ? ਪੱਖੇ ਦੀ ਸੇਵਾ ਕਿਵੇਂ ਲਾਉਂ, ਪੱਖਾ ਨਵਾਂ ਕਿਵੇਂ ਦੇਵਾਂ? ਇਹ ਕਰਮ ਕਾਰਨ ਕਰਕੇ ਕਰਮ ਬਣਦੇ ਨੇ, ਜੇ ਕਰਮ ਹੀ ਨਹੀਂ ਹੈਗੇ। ਕਰਮ ਕਰਨਾ, ਕਰਮ ਦੇ ਨਾਲ ਫਲ ਮਿਲਦਾ। ਇਹ ਸਾਰੀ ਚੀਜ਼ਾਂ ਮਹਾਰਾਜ ਨੇ ਕਰਮ ਵਾਸਤੇ ਵੀ ਤੁਸੀਂ ਵੀ ਨਿਸ਼ਾਨ ਸਾਹਿਬ ਦੀ ਸੇਵਾ ਕਰੋ, ਤੁਹਾਨੂੰ ਕਰਮ ਬਣ ਗਿਆ। ਤੁਸੀਂ ਸੰਗਤਾਂ ਦੇ ਜੋੜੇ ਝਾੜੋ, ਕਰਮ ਬਣ ਗਿਆ। ਬਰਤਨ ਸਾਫ਼ ਕਰ ਦੋ, ਕਰਮ। ਜੇ ਕੁਝ ਵੀ ਨਾ ਹੁੰਦਾ, ਕਰਮ ਕਿੱਥੋਂ? ਸਾਰੇ ਸਾਨੂੰ ਮਹਾਰਾਜ ਨੇ ਕਰਮ ਬਣਾਉਣ ਵਾਸਤੇ ਦਿੱਤੇ ਨੇ, ਜਦ ਤੱਕ ਭਗਤੀ ਪੂਰੀ ਨਹੀਂ ਜਾਗਦੀ ਹੈਗੀ। ਪਹਿਲਾਂ ਕਰਮ ਬਣਦਾ, ਸੇਵਾ ਬਣਦੀ ਹੈ, ਫੇਰ ਕਿਤੇ ਅੰਦਰ ਸਮਾਧੀਆਂ ਲੱਗਦੀਆਂ ਨੇ, ਫੇਰ ਸਿਮਰਨ ਨੂੰ ਜੀ ਕਰਦਾ। ਪਹਿਲਾਂ ਕਰਮ ਵਿੱਚ ਆ ਜਾਓ। ਇਸ ਕਰਕੇ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ, ਉਹ ਕਦੇ ਨਾ ਛੱਡੋ। ਇੱਕ ਬੰਦੇ ਨੇ ਸੇਵਾ ਕੀਤੀ ਸਿਰਫ 5 ਇੱਟਾਂ ਦੀ ਨਿਸ਼ਾਨ ਸਾਹਿਬ ਦੀ ਆਲੇ ਦੁਆਲੇ ਲਾਉਣ ਵਾਸਤੇ। ਅੱਜ ਉਹ ਇਕੱਲੇ ਨਿਸ਼ਾਨ ਸਾਹਿਬ ਦੀ ਸੇਵਾ ਕਰਕੇ 101 ਨਿਸ਼ਾਨ ਸਾਹਿਬ ਉਸੇ ਸੇਵਾ ਦੇ ਆਸਰੇ ਲਾ ਚੁੱਕੇ ਆ। ਉਹ ਅਨੇਕਾਂ ਟਰਾਲੇ ਟਰੱਕ ਚੱਲਦੇ ਨੇ। ਮਹਾਰਾਜ ਨੂੰ ਕਹੇ, ਮਹਾਰਾਜ ਮੈਂ ਸਦਾ ਹੀ 101 ਨਿਸ਼ਾਨ ਸਾਹਿਬ ਲਾਉਂਗਾ, ਮਹਾਰਾਜ ਮੈਨੂੰ ਤੁਸੀਂ ਰੰਗਲ ਮੰਗਲ ਕਰ ਦਿਓ। ਮਹਾਰਾਜ ਨੇ ਐਸੀ ਕਿਰਪਾ ਕੀਤੀ, ਇੱਕ ਨਿਸ਼ਾਨ ਸਾਹਿਬ ਦਾਸ ਨੇ ਵੀ ਉਹ ਤੋਂ ਲਵਾਇਆ, ਇੱਕ ਹੋਰ ਕਿਤੇ ਲਾਇਆ। ਫਿਰ ਉਹਨੇ ਕਹਿੰਦਾ ਮੈਂ 100 ਨਿਸ਼ਾਨ ਸਾਹਿਬ ਲਾ ਚੁੱਕਿਆ। ਕਹਿੰਦੇ ਮੈਂ ਸੁੱਖਣਾ ਸੁੱਖੀ ਸੀ, ਭਾਵ ਭਾਵਨਾ। ਸੁੱਖਣਾ ਸੁੱਖਣ ਦਾ ਮਤਲਬ ਮਹਾਰਾਜ ਵੀ ਮੈਂ ਭਾਵਨਾ ਕਰਦਾ ਵੀ ਜਿਹੜਾ ਕੁਝ ਮੇਰੇ ਪਿਛਲੇ ਕਰਮਾਂ ਵਿੱਚ ਹੈ ਨਹੀਂ, ਮੈਂ ਵਾਅਦਾ ਕਰਦਾ ਮੈਂ ਇਹ ਸੇਵਾ ਕਰੂੰਗਾ। ਕੋਈ ਰਿਸ਼ਵਤ ਲੈਣ ਵਾਲੀ ਗੱਲ ਨਹੀਂ ਸੁੱਖਣਾ ਸੁੱਖਣੀ, ਇਹ ਇੱਕ ਭਾਵਨਾ ਹੁੰਦੀ ਹੈ, ਮਹਾਰਾਜ ਮੈਂ ਬਚਨ ਕਰਦਾ, ਮੇਰੀ ਪਹਿਲਾਂ ਸੇਵਾ ਤਾਂ ਹੈ ਨਹੀਂ, ਮੈਨੂੰ ਪ੍ਰਵਾਨ ਕਰ ਲਓ ਵੀ ਹੈਗੀ ਹੈ, ਮੈਂ ਵਾਅਦੇ ਵਿੱਚ ਆ ਗਿਆ। ਉਹ ਫਿਰ ਕਰਮ ਬਣ ਜਾਂਦਾ ਹੈ ਭਾਵਨਾ ਨਾਲ। ਸੋ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਪਰ ਸਾਰਿਆਂ ਨੂੰ ਮਿਕਸ ਕਰਕੇ ਚੈਨ ਸਰਕਲ ਹੈ ਸਾਰਾ ਕੁਝ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।